ਫਗਵਾੜਾ ਨਗਰ ਨਿਗਮ ਵੱਲੋਂ ਫਗਵਾੜਾ ਦੇ ਲੋਕਾਂ ਦੀ ਸਮੱਸਿਆ ਨੂੰ ਦੇਖਦੇ ਹੋਏ, ਜਿਹੜੀ ਕਿ ਸੀਵਰੇਜ ਜਿਹੜਾ ਹੈ ਇਹ ਫਲਾਈਓਵਰ ਦੇ ਨੀਚੇ ਹੈਗਾ ਸੀ, ਉਹਦੀ ਸ਼ਿਫਟਿੰਗ ਦਾ ਜਿਹੜਾ ਕੰਮ ਸ਼ੁਰੂ ਹੋ ਰਿਹਾ ਹੈ। ਸਾਡੇ ਨਾਲ ਮੌਜੂਦ ਨੇ ਹਲਕਾ ਇੰਚਾਰਜ Harji Mann ਜੀ। Harji Mann ਜੀ, ਇਹ ਜਿਹੜਾ ਪ੍ਰੋਜੈਕਟ ਸ਼ੁਰੂ ਹੋ ਰਿਹਾ ਔਰ ਇਹ ਕਿੰਨੇ ਦੀ ਲਾਗਤ ਦਾ ਪ੍ਰੋਜੈਕਟ ਹੈ ਤੇ ਇਹਦਾ ਕੀ ਫਾਇਦਾ ਹੋਣਾ ਸ਼ਹਿਰ ਵਾਸੀ?
ਸਤਿ ਸ਼੍ਰੀ ਅਕਾਲ ਜੀ। ਮੈਂ ਪੂਰੇ ਸ਼ਹਿਰ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ, ਸਾਡੇ ਆਨਰੇਬਲ ਮੇਅਰ ਸਾਹਿਬ ਰਾਮਪਾਲ ਉੱਪਲ ਜੀ, ਜਿਨ੍ਹਾਂ ਦੀ ਅਗਵਾਈ ਦੇ ਹੇਠ ਜਿਹੜੇ ਫਗਵਾੜੇ ਦੇ ਵਿਕਾਸ ਕਾਰਜ ਨੇ ਬਹੁਤ ਤੇਜ਼ੀ ਨਾਲ ਅੱਗੇ ਵਧਦੇ ਪਏ ਨੇ। ਅੱਜ ਉਸੇ ਲੜੀ ਨੂੰ ਅੱਗੇ ਲੈ ਕੇ ਜਾਂਦਿਆਂ ਸਾਡੇ ਆਨਰੇਬਲ ਕਮਿਸ਼ਨਰ ਡਾਕਟਰ ਅਕਸ਼ਿਤਾ ਗੁਪਤਾ ਜੀ, ਸਾਡੇ ਵੱਖ-ਵੱਖ ਵਾਰਡਾਂ ਤੋਂ ਆਏ ਹੋਏ ਐਮਸੀ ਸਾਹਿਬਾਨ, ਸਾਡੇ ਡਿਪਾਰਟਮੈਂਟ ਦੇ ਜਿਹੜੇ ਹੈੱਡ ਨੇ ਚਟਾਨੀ ਸਾਹਿਬ, ਸਾਰੇ ਆਏ ਹੋਏ ਪਤਵੰਤੇ ਸੱਜਣ, ਜਿਨ੍ਹਾਂ ਦੇ ਹਾਜ਼ਰੀ ਦੇ ਵਿੱਚ ਜਿਹੜਾ ਅੱਜ ਇਹ ਨੇਕ ਕਾਰਜ ਅਸੀਂ ਸ਼ੁਰੂ ਕੀਤਾ, ਜਿਸ ਦੇ ਤਹਿਤ 500 ਮੀਟਰ ਦਾ ਜਿਹੜਾ ਸੀਵਰ ਪਾਈਪ ਹੈ, ਉਹ ਨਵਾਂ ਜਿਹੜਾ ਜੀਟੀ ਰੋਡ ਦੇ ਥੱਲੇ ਆ ਗਿਆ ਸੀ ਤੇ ਜਿਹੜੀ ਸਾਡੀ ਮੰਡੀ ਦੇ ਵਿੱਚ ਵਾਟਰ ਲੌਗਿੰਗ ਦੀ ਸਮੱਸਿਆ, ਉਸ ਦਾ ਵੀ ਹੱਲ ਹੋਏਗਾ। ਬੱਸ ਅੱਡੇ ਦੇ ਨਾਲ ਲੱਗ ਕੇ ਜਿੰਨੀਆਂ ਦੁਕਾਨਾਂ ਨੇ, ਇਹ ਚੌਂਕ ਦਾ ਜਿਹੜਾ 500 ਮੀਟਰ ਦਾ ਵੱਡਾ ਪਾਈਪ ਪੈਣ ਕਰਕੇ ਜਿਹੜੇ ਉਹਨਾਂ ਦੇ ਕਨੈਕਸ਼ਨ, ਉਹਨਾਂ ਨੂੰ ਬੜੀ ਵੱਡੀ ਸਹੂਲਤ ਹੋ ਜਾਏਗੀ। ਇਹਦੀ ਕੁੱਲ ਰਾਸ਼ੀ ਜਿਹੜੀ ਹੈ ਉਹ 1 ਕਰੋੜ ਦੇ ਅਰਾਊਂਡ ਹੈ ਤੇ ਇਹਦਾ ਅਸੀਂ ਸਮਾਂ ਵੀ ਨਿਰਧਾਰਤ ਕੀਤਾ ਹੋਇਆ ਹੈ ਕਿ 2 ਮਹੀਨਿਆਂ ਦੇ ਵਿਚਕਾਰ ਇਸ ਨੂੰ ਪ੍ਰੋਜੈਕਟ ਨੂੰ ਪੂਰਾ ਕਰਕੇ ਕਿ ਸ਼ਹਿਰ ਦੀ ਸਾਰੀ ਟ੍ਰੈਫਿਕ ਇੱਥੋਂ ਲੰਘਣੀ ਹੈ ਤੇ ਲੋਕਾਂ ਨੂੰ ਤੰਗ ਪਰੇਸ਼ਾਨੀ ਜ਼ਿਆਦਾ ਫੇਸ ਨਾ ਕਰਨੀ ਪਵੇ। ਅਸੀਂ ਜਲਦ ਤੋਂ ਜਲਦ ਇਸ ਪ੍ਰੋਜੈਕਟ ਨੂੰ ਪੂਰਾ ਕਰਕੇ, ਮੈਂ ਹੁਣ ਚਟਾਨੀ ਸਾਹਿਬ ਨੂੰ ਵੀ ਪੁੱਛਿਆ, ਮੈਡਮ ਕਮਿਸ਼ਨਰ ਨੇ ਵੀ, ਕਿ ਇਸ ਨੂੰ ਅਸੀਂ 2 ਮਹੀਨੇ ਦੇ ਟਾਈਮਲਾਈਨ ਰੱਖੀ ਆ, ਪਰ ਵਿਦਇਨ ਡੇਢ ਮਹੀਨਾ ਅਸੀਂ ਇਸ ਨੂੰ ਪੂਰਾ ਕਰ ਦੇਵਾਂਗੇ। ਤੇ ਜਿੱਦਾਂ ਕਿ ਅਸੀਂ ਜਾਣਦੇ ਹਾਂ ਕਿ ਅਸੀਂ ਵਾਟਰ ਲੌਗਿੰਗ ਦੀ ਬੜੀ ਸਮੱਸਿਆ ਸਾਡੇ ਹਾਈਵੇਜ਼ ਦੇ ਅਰਾਊਂਡ ਜਦੋਂ ਹੈਵੀ ਰੇਨ ਹੋ ਜਾਂਦੀ ਹੈ, ਜ਼ਿਆਦਾ ਭਾਰੀ ਮਾਤਰਾ 'ਚ ਮੀਂਹ ਆ ਜਾਂਦਾ, ਉਸ ਦੇ ਕਾਰਨ ਸੜਕਾਂ ਵੀ ਟੁੱਟਦੀਆਂ ਨੇ, ਲੋਕਾਂ ਨੂੰ ਤੰਗੀਆਂ ਵੀ ਆਉਂਦੀਆਂ। Because ਜਿਹੜਾ ਇਹ ਸਾਰਾ ਸਟ੍ਰੈਚ ਆ ਐਨਐਚਏਆਈ ਦੇ ਥੱਲੇ ਆਉਂਦਾ ਤੇ ਫਿਰ ਉਹ ਐਨਐਚਏਆਈ ਜਦੋਂ ਰਿਪੇਅਰ ਦੀ ਵਾਰੀ ਆਉਂਦੀ ਹੈ, ਬੜੇ ਨਾਂਹ ਨੁੱਕਰੇ ਵੀ ਕਰਦੇ ਨੇ। ਤੇ ਇਸ ਕਰਕੇ ਜਦੋਂ ਸੈਂਟਰ ਵਾਲੇ ਉਹਨਾਂ ਦੇ ਫੰਡਾਂ ਤੇ ਕਰਨਾ ਹੁੰਦਾ ਤੇ ਕਈ ਸਾਨੂੰ ਚੀਜ਼ਾਂ ਕਈ ਵਾਰੀ ਕਾਰਪੋਰੇਸ਼ਨ ਦੇ ਫੰਡਾਂ ਵਿੱਚੋਂ, ਕਾਰਪੋਰੇਸ਼ਨ ਡਿਪਾਰਟਮੈਂਟ ਦੇ ਵਿੱਚੋਂ ਜਿਹੜੇ ਲੁੱਕ ਦੇ ਸਾਡੇ ਬੋਰੇ ਆ, ਉਹ ਪਵਾ ਕੇ ਕਰਾਉਣੇ ਪੈਂਦੇ ਨੇ। ਤੇ ਅਸੀਂ ਕੋਸ਼ਿਸ਼ ਇਹੀ ਕਰੀਏ ਕਿ ਜਿਹੜਾ ਸਾਡਾ ਪਾਣੀ ਦੀ ਸਮੱਸਿਆ ਜਿੰਨੀ ਅਸੀਂ ਕਰ ਸਕੀਏ, ਉਹਦਾ ਸਮਾਧਾਨ ਕਰਕੇ ਤੇ ਸਾਡੇ ਲੋਕਾਂ ਨੂੰ ਇਹ ਜਿਹੜੀਆਂ ਸੇਵਾਵਾਂ ਨੇ, ਉਹ ਨਿਰੰਤਰ ਚੱਲਦੀਆਂ ਨੇ, ਅਸੀਂ ਚਲਾਉਂਦੇ ਰਵਾਂਗੇ। ਆਉਣ ਵਾਲੇ 1 ਸਾਲ ਦੇ ਵਿੱਚ ਫਗਵਾੜੇ ਦੇ ਜਿਹੜੀਆਂ ਵਿਕਾਸ ਕਾਰਜਾਂ ਦੇ ਕੰਮ ਨੇ, ਅਸੀਂ ਉਹਨਾਂ ਨੂੰ ਹੋਰ ਤੇਜ਼ੀ ਦੇਵਾਂਗੇ, ਅਸੀਂ ਉਹਨਾਂ ਨੂੰ ਹੋਰ ਤਰਜੀਹ ਦੇਵਾਂਗੇ।
ਤੁਸੀਂ ਕਿਹਾ ਆਉਣ ਵਾਲੇ ਕੰਮਾਂ ਨੂੰ ਤੇਜ਼ੀ, ਤੇ ਆਨਗੋਇੰਗ ਪ੍ਰੋਜੈਕਟ ਜਿਹੜੇ ਕੋਈ ਪਾਈਪਲਾਈਨਸ ਹੋਰ ਵੀ ਨੇ ਤੇ ਉਹ ਕਿਹੜੇ ਕਿਹੜੇ ਨੇ?
ਬਹੁਤ ਸਾਰੇ ਨੇ। ਮੈਂ ਪਹਿਲਾਂ ਤਾਂ ਸਾਰਿਆਂ ਨੂੰ ਬਸ ਅਸੀਂ ਉਡੀਕ ਰਹੇ ਹਾਂ ਉਸ ਦਿਨ ਦੀ ਕਿ ਜਿੱਦਣ ਮੇਅਰ ਸਾਹਿਬ ਸਾਨੂੰ ਹਰੀ ਝੰਡੀ ਦੇ ਦੇਣਗੇ ਤੇ ਅਸੀਂ ਸੁਖਚੈਨ ਸਾਹਿਬ ਦੇ ਜਿਹੜੇ ਹੈਰੀਟੇਜ ਸਟਰੀਟ ਹੈ, ਜਿਹੜੀ ਸਾਡੇ ਸਾਰੇ ਹੀ ਸਿੱਖ ਸੰਗਤਾਂ ਤੇ ਸਮੂਹ ਫਗਵਾੜਾ ਵਾਸੀਆਂ ਦੇ ਦਿਲ ਦੇ ਬਹੁਤ ਹਿਰਦੇ ਦੇ ਕਰੀਬ ਹੈ ਤੇ ਇੱਕ ਜਿਹੜੀ ਸ਼ਹਿਰ ਨੂੰ ਇੱਕ ਏਡੀ ਵੱਡੀ ਦੇਣ ਦਿੱਤੀ ਜਾ ਰਹੀ ਹੈ ਕਿ ਅਸੀਂ ਸਾਰੀਆਂ ਸੰਗਤਾਂ ਨੂੰ ਜਿਹੜਾ ਸੁਖਚੈਨ ਸਾਹਿਬ ਨੂੰ ਜਾ ਰਿਹਾ ਰਸਤਾ, ਉਸ ਨੂੰ ਹੈਰੀਟੇਜ ਸਟਰੀਟ ਘੋਸ਼ਿਤ ਕਰਕੇ ਉਸ ਨੂੰ ਬਹੁਤ ਸੁੰਦਰ ਬਣਾ ਕੇ ਕਰਾਂਗੇ। ਤੇ ਵੱਖ-ਵੱਖ ਚਾਹੇ ਨਵੇਂ ਸੀਵਰੇਜ ਦੇ ਪਾਈਪਲਾਈਨ ਹੋਣ, ਅਸੀਂ ਚਟਾਨੀ ਸਾਹਿਬ ਨਾਲ ਬਥੇਰੇ ਕੀਤੇ ਨੇ, ਜਿਹੜਾ ਕਿ ਅਸੀਂ ਇਸ ਵਕਤ ਮੇਰੇ ਖਿਆਲ 80 ਸਮਥਿੰਗ ਪਰਸੈਂਟ ਤੇ ਵਾਟਰ, 86% ਤੇ ਵਾਟਰ ਸਪਲਾਈ ਕਰ ਰਹੇ ਹਾਂ। ਤੇ ਮੈਨੂੰ ਇਹ ਦੱਸਣ ਤੇ ਵੀ ਬਹੁਤ ਖੁਸ਼ੀ ਹੁੰਦੀ ਹੈ ਕਿ ਹਾਂ, ਇਹ ਦੱਸਣ 'ਚ ਬਹੁਤ ਖੁਸ਼ੀ ਹੈ ਕਿ ਜਿਹੜਾ 86% ਵਾਟਰ ਸਪਲਾਈ ਹੈ, ਇਹ ਅਸੀਂ ਪੰਜਾਬ ਤੋਂ ਪਹਿਲੇ ਨੰਬਰ ਤੇ ਹਾਂ।
ਗਾਰਡਨ ਦਾ ਵੀ ਜਾ ਚੁੱਕਾ।
ਹਾਂ, 100% ਤੇ ਅਸੀਂ ਚਲੇ ਗਏ, ਕਿਉਂਕਿ ਪਿਛਲੇ ਸਾਲ ਜਦੋਂ ਡਾਕਟਰ ਰਵਜੋਤ ਲੋਕਲ ਬਾਡੀ ਦੇ ਮਿਨਿਸਟਰ ਨੇ ਜੋ ਆਨਰੇਬਲ, ਉਹਨਾਂ ਨੇ ਆ ਕੇ ਜਦੋਂ ਉਦਘਾਟਨ ਕੀਤਾ ਸੀ 4 ਕਰੋੜ ਦੀ ਕੀਮਤ ਦੇ ਨਾਲ, ਜਿਹੜੀ ਰਕਮ ਦੇ ਨਾਲ, ਜਿਸ ਦੇ ਨਾਲ ਸਾਡਾ ਫਗਵਾੜਾ 100% ਜਿੱਥੇ ਤੱਕ ਜਿਹੜੀ ਕਾਰਪੋਰੇਸ਼ਨ ਦੀ ਹੱਦ ਹੈ, ਉਸ ਦੇ ਵਿੱਚ ਵਾਟਰ ਸਪਲਾਈ ਜਿਹੜੀ ਹੈ, ਪਾਈਪਾਂ ਨੇ ਉਹ ਸਾਰੀਆਂ ਪੈ ਕੇ ਅਸੀਂ ਕਰ ਚੁੱਕੇ। ਸੀਵਰੇਜ 80 ਸਮਥਿੰਗ ਤੇ 84, ਹਾਂ, ਸੀਵਰੇਜ ਹੈਗਾ 86। ਅਸੀਂ ਬਹੁਤ ਜਲਦ ਉਸ ਨੂੰ ਵੀ 100% ਵੱਲ ਜਿਹੜੀ ਹੈ ਬਿਹਤਰੀ ਵਾਸਤੇ ਲੈ ਕੇ ਜਾਵਾਂਗੇ। ਤੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਹੇਠ, ਆਮ ਆਦਮੀ ਪਾਰਟੀ ਦੇ ਝੰਡੇ ਦੇ ਹੇਠ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਹੇਠ ਜਿਹੜੇ ਨਿਰੰਤਰ ਵਿਕਾਸ ਕਾਰਜ ਨੇ, ਲੋਕਾਂ ਦੇ ਬਿਹਤਰੀ ਦੇ ਕਾਰਜ ਨੇ, ਉਹ ਚੱਲਦੇ ਪਏ ਨੇ ਤੇ ਅਸੀਂ ਇੱਦਾਂ ਹੀ ਲੋਕਾਂ ਦੀ ਸੇਵਾ 'ਚ ਹਾਜ਼ਰ ਰਵਾਂਗੇ। ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਮੁਬਾਰਕਬਾਦ ਦਿੰਦਾ, ਮੈਂ ਮੇਅਰ ਸਾਹਿਬ ਨੂੰ ਮੁਬਾਰਕਬਾਦ ਦਿੰਦਾ, ਮੈਡਮ ਕਮਿਸ਼ਨਰ ਨੂੰ ਮੁਬਾਰਕ ਦਿੰਦਾ ਤੇ ਜਿਹੜਾ ਸਾਡਾ ਰੋਜ਼ ਗਾਰਡਨ ਦਾ ਪ੍ਰੋਜੈਕਟ ਹੈ, ਉਸ ਦਾ ਵੀ ਬਹੁਤ ਜਲਦੀ ਅਸੀਂ ਟੈਂਡਰ ਫਲੋਟ ਹੋ ਚੁੱਕਾ ਹੈ, ਜਦੋਂ ਪਾਸ ਹੋ ਜਾਏਗਾ ਤਾਂ ਉਹ ਵੀ ਸ਼ਹਿਰ ਨੂੰ ਸਮਰਪਿਤ ਕਰ ਦਿਆਂਗੇ। ਬਹੁਤ ਬਹੁਤ ਧੰਨਵਾਦ।
ਇਹ ਸਨ ਹਲਕਾ ਇੰਚਾਰਜ Harji Mann, ਜਿਨ੍ਹਾਂ ਨੇ ਦੱਸਿਆ ਕਿ ਬਹੁਤ ਜਲਦ ਹੀ ਹੈਰੀਟੇਜ ਸਟਰੀਟ ਔਰ ਰੋਜ਼ ਗਾਰਡਨ ਦਾ ਜਿਹੜਾ ਪ੍ਰੋਜੈਕਟ ਹੈ, ਉਹ ਵੀ ਜਲਦੀ ਲੈ ਕੇ ਆਇਆ ਜਾਏਗਾ ਔਰ ਸ਼ਹਿਰ ਵਾਸੀਆਂ ਨੂੰ ਇਹ ਸੁਗਾਤ ਜਲਦੀ ਦਿੱਤੀ ਜਾਵੇਗੀ। ਕੈਮਰਾਮੈਨ ਅਰੁਣ ਕੁਮਾਰ ਦੇ ਨਾਲ ਅਮਨਦੀਪ ਸ਼ਰਮਾ, Dainik Savera ਟੀਵੀ, ਫਗਵਾੜਾ। ਫਗਵਾੜਾ ਨਗਰ ਨਿਗਮ ਵੱਲੋਂ ਫਗਵਾੜਾ ਦੇ ਲੋਕਾਂ ਦੀ ਸਮੱਸਿਆ ਨੂੰ ਦੇਖਦੇ ਹੋਏ ਜਿਹੜੀ ਕਿ ਸੀਵਰੇਜ ਜਿਹੜਾ ਹੈ ਇਹ ਫਲਾਈਓਵਰ ਦੇ ਨੀਚੇ ਹੈਗਾ ਸੀ, ਉਹਦੀ ਸ਼ਿਫਟਿੰਗ ਦਾ ਜਿਹੜਾ ਕੰਮ ਸ਼ੁਰੂ ਹੋ ਰਿਹਾ ਹੈ। ਸਾਡੇ ਨਾਲ ਮੌਜੂਦ ਨੇ ਹਲਕਾ ਇੰਚਾਰਜ Harji Mann ਜੀ। Harji Mann ਜੀ, ਇਹ ਜਿਹੜਾ ਪ੍ਰੋਜੈਕਟ ਸ਼ੁਰੂ ਹੋ ਰਿਹਾ ਔਰ ਇਹ ਕਿੰਨੇ ਦੀ ਲਾਗਤ ਦਾ ਪ੍ਰੋਜੈਕਟ ਹੈ ਤੇ ਇਹਦਾ ਕੀ ਫਾਇਦਾ ਹੋਣਾ ਸ਼ਹਿਰ ਵਾਸੀਆਂ ਨੂੰ?
ਸਤਿ ਸ਼੍ਰੀ ਅਕਾਲ ਜੀ। ਮੈਂ ਪੂਰੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ ਸਾਡੇ ਆਨਰੇਬਲ ਮੇਅਰ ਸਾਹਿਬ ਰਾਮਪਾਲ ਉੱਪਲ ਜੀ, ਜਿਨ੍ਹਾਂ ਦੀ ਅਗਵਾਈ ਦੇ ਹੇਠ ਜਿਹੜੇ ਫਗਵਾੜੇ ਦੇ ਵਿਕਾਸ ਕਾਰਜ ਨੇ ਬਹੁਤ ਤੇਜ਼ੀ ਨਾਲ ਅੱਗੇ ਵਧਦੇ ਪਏ ਨੇ। ਅੱਜ ਉਸੇ ਲੜੀ ਨੂੰ ਅੱਗੇ ਲੈ ਕੇ ਜਾਂਦਿਆਂ ਸਾਡੇ ਆਨਰੇਬਲ ਕਮਿਸ਼ਨਰ ਡਾਕਟਰ ਅਕਸ਼ਤਾ ਗੁਪਤਾ ਜੀ, ਸਾਡੇ ਵੱਖ-ਵੱਖ ਵਾਰਡਾਂ ਤੋਂ ਆਏ ਹੋਏ ਐਮਸੀ ਸਾਹਿਬਾਨ, ਸਾਡੇ ਡਿਪਾਰਟਮੈਂਟ ਦੇ ਜਿਹੜੇ ਹੈੱਡ ਨੇ ਚਟਾਨੀ ਸਾਹਿਬ, ਸਾਰੇ ਆਏ ਹੋਏ ਪਤਵੰਤੇ ਸੱਜਣ, ਜਿਨ੍ਹਾਂ ਦੇ ਹਾਜ਼ਰੀ ਦੇ ਵਿੱਚ ਜਿਹੜਾ ਅੱਜ ਇਹ ਨੇਕ ਕਾਰਜ ਅਸੀਂ ਸ਼ੁਰੂ ਕੀਤਾ, ਜਿਸ ਦੇ ਤਹਿਤ 500 ਮੀਟਰ ਦਾ ਜਿਹੜਾ ਸੀਵਰ ਪਾਈਪ ਹੈ, ਉਹ ਨਵਾਂ ਜਿਹੜਾ ਜੀਟੀ ਰੋਡ ਦੇ ਥੱਲੇ ਆ ਗਿਆ ਸੀ ਤੇ ਜਿਹੜੀ ਸਾਡੀ ਮੰਡੀ ਦੇ ਵਿੱਚ ਵਾਟਰ ਲੌਗਿੰਗ ਦੀ ਸਮੱਸਿਆ, ਉਸ ਦਾ ਵੀ ਹੱਲ ਹੋਏਗਾ। ਬੱਸ ਅੱਡੇ ਦੇ ਨਾਲ ਲੱਗ ਕੇ ਜਿੰਨੀਆਂ ਦੁਕਾਨਾਂ ਨੇ, ਇਹ ਚੌਂਕ ਦਾ ਜਿਹੜਾ 500 ਮੀਟਰ ਦਾ ਵੱਡਾ ਪਾਈਪ ਪੈਣ ਕਰਕੇ ਜਿਹੜੇ ਉਹਨਾਂ ਦੇ ਕਨੈਕਸ਼ਨ, ਉਹਨਾਂ ਨੂੰ ਬੜੀ ਵੱਡੀ ਸਹੂਲਤ ਹੋ ਜਾਏਗੀ। ਇਹਦੀ ਕੁੱਲ ਰਾਸ਼ੀ ਜਿਹੜੀ ਹੈ ਉਹ 1 ਕਰੋੜ ਦੇ ਅਰਾਊਂਡ ਹੈ ਤੇ ਇਹਦਾ ਅਸੀਂ ਸਮਾਂ ਵੀ ਨਿਰਧਾਰਤ ਕੀਤਾ ਹੋਇਆ ਹੈ ਕਿ 2 ਮਹੀਨਿਆਂ ਦੇ ਵਿਚਕਾਰ ਇਸ ਨੂੰ ਪ੍ਰੋਜੈਕਟ ਨੂੰ ਪੂਰਾ ਕਰਕੇ ਕਿ ਸ਼ਹਿਰ ਦੀ ਸਾਰੀ ਟ੍ਰੈਫਿਕ ਇੱਥੋਂ ਲੰਘਣੀ ਹੈ ਤੇ ਲੋਕਾਂ ਨੂੰ ਤੰਗ ਪਰੇਸ਼ਾਨੀ ਜ਼ਿਆਦਾ ਫੇਸ ਨਾ ਕਰਨੀ ਪਵੇ। ਅਸੀਂ ਜਲਦ ਤੋਂ ਜਲਦ ਇਸ ਪ੍ਰੋਜੈਕਟ ਨੂੰ ਪੂਰਾ ਕਰਕੇ, ਮੈਂ ਹੁਣ ਚਟਾਨੀ ਸਾਹਿਬ ਨੂੰ ਵੀ ਪੁੱਛਿਆ, ਮੈਡਮ ਕਮਿਸ਼ਨਰ ਨੇ ਵੀ, ਕਿ ਇਸ ਨੂੰ ਅਸੀਂ 2 ਮਹੀਨੇ ਦੇ ਟਾਈਮਲਾਈਨ ਰੱਖੀ ਆ, ਪਰ ਵਿਦਇਨ ਡੇਢ ਮਹੀਨਾ ਅਸੀਂ ਇਸ ਨੂੰ ਪੂਰਾ ਕਰ ਦੇਵਾਂਗੇ। ਤੇ ਜਿੱਦਾਂ ਕਿ ਅਸੀਂ ਜਾਣਦੇ ਹਾਂ ਕਿ ਅਸੀਂ ਵਾਟਰ ਲੌਗਿੰਗ ਦੀ ਬੜੀ ਸਮੱਸਿਆ ਸਾਡੇ ਹਾਈਵੇਜ਼ ਦੇ ਅਰਾਊਂਡ ਜਦੋਂ ਹੈਵੀ ਰੇਨ ਹੋ ਜਾਂਦੀ ਹੈ, ਜ਼ਿਆਦਾ ਭਾਰੀ ਮਾਤਰਾ 'ਚ ਮੀਂਹ ਆ ਜਾਂਦਾ, ਉਸ ਦੇ ਕਾਰਨ ਸੜਕਾਂ ਵੀ ਟੁੱਟਦੀਆਂ ਨੇ, ਲੋਕਾਂ ਨੂੰ ਤੰਗੀਆਂ ਵੀ ਆਉਂਦੀਆਂ। Because ਜਿਹੜਾ ਇਹ ਸਾਰਾ ਸਟ੍ਰੈਚ ਆ NHAI ਦੇ ਥੱਲੇ ਆਉਂਦਾ ਤੇ ਫਿਰ ਉਹ NHAI ਜਦੋਂ ਰਿਪੇਅਰ ਦੀ ਵਾਰੀ ਆਉਂਦੀ ਹੈ, ਬੜੇ ਨਾਂਹ ਨੁੱਕਰੇ ਵੀ ਕਰਦੇ ਨੇ। ਤੇ ਇਸ ਕਰਕੇ ਜਦੋਂ ਸੈਂਟਰ ਵਾਲੇ ਉਹਨਾਂ ਦੇ ਫੰਡਾਂ ਤੇ ਕਰਨਾ ਹੁੰਦਾ ਤੇ ਕਈ ਸਾਨੂੰ ਚੀਜ਼ਾਂ ਕਈ ਵਾਰੀ ਕਾਰਪੋਰੇਸ਼ਨ ਦੇ ਫੰਡਾਂ ਵਿੱਚੋਂ, ਕਾਰਪੋਰੇਸ਼ਨ ਡਿਪਾਰਟਮੈਂਟ ਦੇ ਵਿੱਚੋਂ ਜਿਹੜੇ ਲੁੱਕ ਦੇ ਸਾਡੇ ਬੋਰੇ ਆ, ਉਹ ਪਵਾ ਕੇ ਕਰਾਉਣੇ ਪੈਂਦੇ ਨੇ। ਤੇ ਅਸੀਂ ਕੋਸ਼ਿਸ਼ ਇਹੀ ਕਰੀਏ ਕਿ ਜਿਹੜਾ ਸਾਡਾ ਪਾਣੀ ਦੀ ਸਮੱਸਿਆ ਜਿੰਨੀ ਅਸੀਂ ਕਰ ਸਕੀਏ, ਉਹਦਾ ਸਮਾਧਾਨ ਕਰਕੇ ਤੇ ਸਾਡੇ ਲੋਕਾਂ ਨੂੰ ਇਹ ਜਿਹੜੀਆਂ ਸੇਵਾਵਾਂ ਨੇ, ਉਹ ਨਿਰੰਤਰ ਚੱਲਦੀਆਂ ਨੇ, ਅਸੀਂ ਚਲਾਉਂਦੇ ਰਵਾਂਗੇ। ਆਉਣ ਵਾਲੇ ਇੱਕ ਸਾਲ ਦੇ ਵਿੱਚ ਫਗਵਾੜੇ ਦੇ ਜਿਹੜੀਆਂ ਵਿਕਾਸ ਕਾਰਜਾਂ ਦੇ ਕੰਮ ਨੇ, ਅਸੀਂ ਉਹਨਾਂ ਨੂੰ ਹੋਰ ਤੇਜ਼ੀ ਦੇਵਾਂਗੇ, ਅਸੀਂ ਉਹਨਾਂ ਨੂੰ ਹੋਰ ਤਰਜੀਹ ਦੇਵਾਂਗੇ।
ਤੁਸੀਂ ਕਿਹਾ ਆਉਣ ਵਾਲੇ ਕੰਮਾਂ ਨੂੰ ਤੇਜ਼ੀ, ਤੇ ਆਨਗੋਇੰਗ ਪ੍ਰੋਜੈਕਟ ਜਿਹੜੇ ਕੋਈ ਪਾਈਪਲਾਈਨਸ ਹੋਰ ਵੀ ਨੇ ਤੇ ਉਹ ਕਿਹੜੇ ਕਿਹੜੇ ਨੇ?
ਬਹੁਤ ਸਾਰੇ ਨੇ। ਮੈਂ ਪਹਿਲਾਂ ਤਾਂ ਸਾਰਿਆਂ ਨੂੰ ਬਸ ਅਸੀਂ ਉਡੀਕ ਰਹੇ ਹਾਂ ਉਸ ਦਿਨ ਦੀ ਕਿ ਜਿੱਦਣ ਮੇਅਰ ਸਾਹਿਬ ਸਾਨੂੰ ਹਰੀ ਝੰਡੀ ਦੇ ਦੇਣਗੇ ਤੇ ਅਸੀਂ ਸੁਖਚੈਨ ਸਾਹਿਬ ਦੇ ਜਿਹੜੇ ਹੈਰੀਟੇਜ ਸਟਰੀਟ ਹੈ, ਜਿਹੜੀ ਸਾਡੇ ਸਾਰੇ ਹੀ ਸਿੱਖ ਸੰਗਤਾਂ ਤੇ ਸਮੂਹ ਫਗਵਾੜਾ ਵਾਸੀਆਂ ਦੇ ਦਿਲ ਦੇ ਬਹੁਤ ਹਿਰਦੇ ਦੇ ਕਰੀਬ ਹੈ ਤੇ ਇੱਕ ਜਿਹੜੀ ਸ਼ਹਿਰ ਨੂੰ ਇੱਕ ਏਡੀ ਵੱਡੀ ਦੇਣ ਦਿੱਤੀ ਜਾ ਰਹੀ ਹੈ ਕਿ ਅਸੀਂ ਸਾਰੀਆਂ ਸੰਗਤਾਂ ਨੂੰ ਜਿਹੜਾ ਸੁਖਚੈਨ ਸਾਹਿਬ ਨੂੰ ਜਾ ਰਿਹਾ ਰਸਤਾ, ਉਸ ਨੂੰ ਹੈਰੀਟੇਜ ਸਟਰੀਟ ਘੋਸ਼ਿਤ ਕਰਕੇ ਉਸ ਨੂੰ ਬਹੁਤ ਸੁੰਦਰ ਬਣਾ ਕੇ ਕਰਾਂਗੇ। ਤੇ ਵੱਖ-ਵੱਖ ਚਾਹੇ ਨਵੇਂ ਸੀਵਰੇਜ ਦੇ ਪਾਈਪਲਾਈਨ ਹੋਣ, ਅਸੀਂ ਚਟਾਨੀ ਸਾਹਿਬ ਨਾਲ ਬਥੇਰੇ ਕੀਤੇ ਨੇ, ਜਿਹੜਾ ਕਿ ਅਸੀਂ ਇਸ ਵਕਤ ਮੇਰੇ ਖਿਆਲ 80 ਸਮਥਿੰਗ ਪਰਸੈਂਟ ਤੇ ਵਾਟਰ, 86% ਤੇ ਵਾਟਰ ਸਪਲਾਈ ਕਰ ਰਹੇ ਹਾਂ। ਤੇ ਮੈਨੂੰ ਇਹ ਦੱਸਣ ਤੇ ਵੀ ਬਹੁਤ ਖੁਸ਼ੀ ਹੁੰਦੀ ਹੈ ਕਿ ਹਾਂ, ਇਹ ਦੱਸਣ 'ਚ ਬਹੁਤ ਖੁਸ਼ੀ ਹੈ ਕਿ ਜਿਹੜਾ 86% ਵਾਟਰ ਸਪਲਾਈ ਹੈ, ਇਹ ਅਸੀਂ ਪੰਜਾਬ ਤੋਂ ਪਹਿਲੇ ਨੰਬਰ ਤੇ ਹਾਂ।
ਗਾਰਡਨ ਦਾ ਵੀ ਜਾ ਚੁੱਕਾ।
ਹਾਂ, 100% ਤੇ ਅਸੀਂ ਚਲੇ ਗਏ, ਕਿਉਂਕਿ ਪਿਛਲੇ ਸਾਲ ਜਦੋਂ ਡਾਕਟਰ ਰਵਜੋਤ ਲੋਕਲ ਬਾਡੀ ਦੇ ਮਿਨਿਸਟਰ ਨੇ ਜੋ ਆਨਰੇਬਲ, ਉਹਨਾਂ ਨੇ ਆ ਕੇ ਜਦੋਂ ਉਦਘਾਟਨ ਕੀਤਾ ਸੀ 4 ਕਰੋੜ ਦੀ ਕੀਮਤ ਦੇ ਨਾਲ, ਜਿਹੜੀ ਰਕਮ ਦੇ ਨਾਲ, ਜਿਸ ਦੇ ਨਾਲ ਸਾਡਾ ਫਗਵਾੜਾ 100% ਜਿੱਥੇ ਤੱਕ ਜਿਹੜੀ ਕਾਰਪੋਰੇਸ਼ਨ ਦੀ ਹੱਦ ਹੈ, ਉਸ ਦੇ ਵਿੱਚ ਵਾਟਰ ਸਪਲਾਈ ਜਿਹੜੀ ਹੈ, ਪਾਈਪਾਂ ਨੇ ਉਹ ਸਾਰੀਆਂ ਪੈ ਕੇ ਅਸੀਂ ਕਰ ਚੁੱਕੇ। ਸੀਵਰੇਜ 80 ਸਮਥਿੰਗ ਤੇ 84।
ਹਾਂ, ਸੀਵਰੇਜ ਹੈਗਾ 86, ਅਸੀਂ ਬਹੁਤ ਜਲਦ ਉਸ ਨੂੰ ਵੀ 100% ਵੱਲ ਜਿਹੜੀ ਹੈ ਬਿਹਤਰੀ ਵਾਸਤੇ ਲੈ ਕੇ ਜਾਵਾਂਗੇ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਹੇਠ, ਆਮ ਆਦਮੀ ਪਾਰਟੀ ਦੇ ਝੰਡੇ ਦੇ ਹੇਠ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਹੇਠ ਜਿਹੜੇ ਨਿਰੰਤਰ ਵਿਕਾਸ ਕਾਰਜ ਨੇ, ਲੋਕਾਂ ਦੇ ਬਿਹਤਰੀ ਦੇ ਕਾਰਜ ਨੇ, ਉਹ ਚੱਲਦੇ ਪਏ ਨੇ ਤੇ ਅਸੀਂ ਇੱਦਾਂ ਹੀ ਲੋਕਾਂ ਦੀ ਸੇਵਾ 'ਚ ਹਾਜ਼ਰ ਰਵਾਂਗੇ। ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਮੁਬਾਰਕਬਾਦ ਦਿੰਦਾ, ਮੈਂ ਮੇਅਰ ਸਾਹਿਬ ਨੂੰ ਮੁਬਾਰਕਬਾਦ ਦਿੰਦਾ, ਮੈਡਮ ਕਮਿਸ਼ਨਰ ਨੂੰ ਮੁਬਾਰਕ ਦਿੰਦਾ ਤੇ ਜਿਹੜਾ ਸਾਡਾ ਰੋਜ਼ ਗਾਰਡਨ ਦਾ ਪ੍ਰੋਜੈਕਟ ਹੈ, ਉਸ ਦਾ ਵੀ ਬਹੁਤ ਜਲਦੀ ਅਸੀਂ ਟੈਂਡਰ ਫਲੋਟ ਹੋ ਚੁੱਕਾ ਹੈ, ਜਦੋਂ ਪਾਸ ਹੋ ਜਾਏਗਾ ਤਾਂ ਉਹ ਵੀ ਸ਼ਹਿਰ ਨੂੰ ਸਮਰਪਿਤ ਕਰ ਦਿਆਂਗੇ। ਬਹੁਤ ਬਹੁਤ ਧੰਨਵਾਦ।
ਇਹ ਸਨ ਹਲਕਾ ਇੰਚਾਰਜ Harji Mann, ਜਿਨ੍ਹਾਂ ਨੇ ਦੱਸਿਆ ਕਿ ਬਹੁਤ ਜਲਦ ਹੀ ਹੈਰੀਟੇਜ ਸਟਰੀਟ ਔਰ ਰੋਜ਼ ਗਾਰਡਨ ਦਾ ਜਿਹੜਾ ਪ੍ਰੋਜੈਕਟ ਹੈ, ਉਹ ਵੀ ਜਲਦੀ ਲੈ ਕੇ ਆਇਆ ਜਾਏਗਾ ਔਰ ਸ਼ਹਿਰ ਵਾਸੀਆਂ ਨੂੰ ਇਹ ਸੁਗਾਤ ਜਲਦੀ ਦਿੱਤੀ ਜਾਵੇਗੀ। ਕੈਮਰਾਮੈਨ ਅਰੁਣ ਕੁਮਾਰ ਦੇ ਨਾਲ ਅਮਨਦੀਪ ਸ਼ਰਮਾ, Dainik Savera TV, Phagwara.